ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਕਿ ਦੜਵਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ ਤੇ ਇੱਕ ਤਾਂ ਉਹ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਦੇ ਸੀਵਰੇਜ ਸਾਫ਼ ਕਰਾਇਆ ਨਾ ਅਸੀਂ 80% ਸੀਵਰੇਜ ਕੱਲੇ ਪਲਾਸਟਿਕ ਨਾਲ ਚੋਕ ਹੋਇਆ ਵਿਆਸ 80% ਸੀਵਰੇਜ ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਿੰਦੇ ਆ ਸਾਫ਼ ਕਰਾਉਣ ਤੇ ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ ਉਹਨਾਂ ਚ ਅੱਗੇ ਦੀ ਅੱਗੇ ਆਪਾਂ ਚੱਲੀ ਜੰਨੇ ਆ ਉਹਦੀ ਜੜ ਨਹੀਂ ਫੜਦੇ ਵੀ ਕਾਰਨ ਕੀ ਆ ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ ਇਹਦੇ ਦੋ ਆਪਣਾ ਫਾਇਦੇ ਆ ਜੀ ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ ਕਦੇ ਵੀ ਬੈਲਟ ਨਹੀਂ ਹੁੰਦਾ ਕਦੇ ਖਰਾਬ ਨਹੀਂ ਹੁੰਦਾ ਇਹ ਐਂ ਪਿਆ ਰਹਿੰਦਾ ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ ਇਹ ਇਹ ਨਹੀਂ ਗੱਲ ਦਾ ਇਟ ਇਜ਼ ਵੈਰੀ ਡੈਂਜਰਸ ਫॉर ਲਾਈਫ ਕਿ ਕੋਈ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ ਤੇ ਨਵਾਂ ਕੋਈ ਸੌਫ ਕਨਸੈਪਟ ਕੀ ਲੈ ਕੇ ਆਇਆ ਕਿਹੜਾ ਲਫਾਫਾ ਲੈ ਕੇ ਆਇਆ ਇਹ ਕਿਵੇਂ ਜੁਲ ਗਿਆ ਕੋਣ ਜਿਵੇਂ ਆਪਾਂ ਮੱਕੀ ਕਹਿ ਦਿੰਨੇ ਆ ਇਹ ਮੱਕੀ ਦਾ ਬਣਿਆ ਹੋਇਆ ਲਫਾਫਾ ਇਹ ਐਸ ਤੰਗਣਾ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ ਆਟੋਮੈਟਿਕਲੀ ਇਹਨੇ ਮਿੱਟੀ ਭਜਾਣੀ ਕੱਲੇ ਕਿਦੜਵਾ ਆਈ ਜਾਂ ਸਾਰੇ ਮਤਲਬ ਪਿੱਟਾ ਨਹੀਂ ਫਿਲਹਾਲ ਕੱਲਾ ਕਿਦੜਵਾ ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੀਫਰੈਂਸ ਦਿੱਤੀ ਆ ਸਾਰੇ ਗਦੜਵੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ। ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥਨ ਵੇਚਦੇ ਸੀ ਉਹ ਅਸੀਂ ਉਹਨਾਂ ਨੂੰ ਪੋਲੀਥਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ। ਕਿਉਂਕਿ ਸਭ ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਹੋਦੇ ਨੇ। ਉਹ ਸਾਰੇ ਪਲਾਸਟਿਕ ਦੇ ਵਿੱਚ ਨੇ। ਇਹ ਕਿਵੇਂ ਕਰਾਂਗੇ? ਸਟਾਰਟ ਤਾਂ ਕਰੀਏ ਨਾ। ਫਿਰ ਹੌਲੀ-ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲੈਣਾ। ਇਹ ਉਦਮ ਤਾਂ ਕਰੀਏ ਕਿ ਵੀ ਹੁਣ ਸਬਜ਼ੀਆਂ ਵਾਲੇ ਆ ਦੁਕਾਨਦਾਰ ਆ ਆਪਾਂ ਕੁਛ ਨਾ ਕੁਛ ਤੱਕਾ ਕੰਟਰੋਲ ਕਰੀਏ ਪਰ ਹੌਲੀ ਹੌਲੀ ਉਧਰੋਂ ਵੀ ਚੱਲ ਪਾਗੇ ਫਿਰ ਜੇ ਐਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ ਫਿਰ ਆਪਾਂ ਗਵਰਨਮੈਂਟ ਨੂੰ ਵੀ 2 4 6 ਮਹੀਨਿਆਂ ਦਾ ਆਪਾਂ ਬੇਨਤੀ ਕਰ ਸਕਦੇ ਆ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ ਕਿਉਂਕਿ ਇਹ ਵੀ ਬੜੇ ਸਟਰੋਂਗ ਆ ਕੋਈ ਐ ਤਾਂ ਐ ਨਹੀਂ ਵੀ ਦੁੱਧ ਪਾਤਾ ਦੇ ਫਟ ਜਾਣ ਹੌਲੀ ਹੌਲੀ ਚੱਲਾਂਗੇ ਕਿਉਂਕਿ ਇਹ ਅਸੀਂ ਪਹਿਲ ਕਰਨੀ ਕਿਉਂਕਿ ਜਿਆਦਾ ਜਿਹੜੇ ਸਮਾਨ ਆ ਰਿਹਾ ਕੁਟਰੇ ਚਿਪਸ ਵਗੈਰਾ ਉਹ ਮਲਟੀ ਨੇਸ਼ਨਲ ਕੰਪਨੀਆਂ ਦੇ ਆ ਰਹੇ ਆ ਕਿਹ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਹੈ ਫਾਸਟ ਬਲੋਕ ਕਰਨ ਦਾ ਇਸ ਤਰ੍ਹਾਂ ਜਿਹੜਾ ਹੈ ਕਰ ਪਾਉਂਗੇ ਕੇਂਦਰ ਸਰਕਾਰ ਸਾਈਕਲ ਹੋ ਜਾਏਗੀ ਥੋੜੀ ਗੱਲ ਨਾਲ ਮੈਂ 100% ਸਹਿਮਤ ਆ ਪਰ ਜਿਹੜੇ ਉਸ ਟਾਈਮ ਦੀ ਚੀਜ਼ ਆ ਨਾ ਜੀ ਉਹ ਰੀਸਾਈਕਲ ਹੋ ਜਾਂਦੀ ਹੈ ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਆਲੇ ਆ ਉਹ ਇਸ ਤਰ੍ਹਾਂ ਵੀ ਫੇਰ ਹੋ ਜਾਂਦੇ ਨੇ ਕਿਉਂਕਿ ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣ ਬਹੁਤ ਵੱਡੇ ਬਣਦੇ ਐ ਬਹੁਤ ਵੱਡਾ ਬਣਦੇ ਮੈਂ ਥੋੜੀ ਗੱਲ ਨਾਲ 100% ਸਹਿਮਤ ਆ ਪਰ ਐਨਾ ਜੀ ਸ਼ਿਨਾ ਕੋਸ਼ਤਾ ਫਿਰ ਆਪਾਂ ਦੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਝ ਕਰਾਂਗੇ ਹੀ ਨਾ ਫਿਰ ਤਾਂ ਆਪਾਂ ਬੈਠੇ ਹੀ ਆਂ ਜੀ ਉਵੇਂ ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ ਹਾਂ ਉਹ ਦੇਖ ਕੇ ਆਪਣੇ ਕੋਲ ਦੇਖੋ ਅੱਗੇ ਉਹ ਜਿਹੜੇ ਜਿਹੜੇ ਕਰ ਰਹੇ ਨੇ ਅਸੀਂ ਤਾਂ ਦੇਖੋ ਇਹ ਕਿਹਾ ਮੇਰੀ ਇਹ ਬੇਨਤੀ ਆ ਫੋਰਸਫੁਲੀ ਕੋਈ ਨਹੀਂ ਮੇਰੀ ਆਪਦੀ ਪਰਸਨਲ ਦਿਲੋਂ ਇਹ ਖੁਆਇਸ਼ ਆ ਵੀ ਅਕੋਰਡਿੰਗ ਟੂ ਜਿਹੜੇ ਲੋਕ ਸਾਨੂੰ ਮਦਦ ਕਰਨਗੇ ਜਿਹੜਾ ਪੈਸਾ ਆਊਗਾ ਉਸ ਪੈਸੇ ਦੇ ਹਿਸਾਬ ਨਾਲ ਅਸੀਂ ਇੱਕ ਪਿੰਡ ਅਡਾਪਟ ਕਰਾਂਗੇ ਪਿੰਡ ਅਡਾਪਟ ਕਰਕੇ ਉਸ ਸਾਰੇ ਪਿੰਡ ਦਾ ਉਹਦਾ ਬੀਜਣ ਦਾ ਵਾਹੁਣ ਦਾ ਸਪਰੇਅ ਰੇ ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ ਇਹ ਸਾਡੀ ਪਲੈਨਿੰਗ ਆ ਦੇਖੋ ਵੱਡੇ ਵੱਡੇ ਇੰਡਸਟਰੀਅਲਿਸਟ ਆ ਰਹੇ ਆ ਦਾਨ ਕਰ ਰਹੇ ਆ ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗੇ ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ ਲੱਗ ਨਹੀਂ ਰਿਹਾ ਕਿਤੇ ਉਹ ਸਭ ਮੇਰੇ ਅਕੋਰਡਿੰਗ ਐਸ ਵੇਲੇ ਐਡੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਵੀ ਸੇਵਾ ਕਰਨ ਵਾਸਤੇ ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ ਇਸ ਤੋਂ ਬਾਅਦ ਜਿਹੜਾ ਸਮਾਨ ਜਾਣਾ ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ ਇੰਤਜ਼ਾਮ ਕਰੋ ਪੈਸਾ ਇਕੱਠਾ ਕਰੋ ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ ਉਹਨਾਂ ਨੇ ਅਗਲਾ ਕਣਕ ਦਾ ਇੰਤਜ਼ਾਮ ਕਰੀ ਤਾਂ ਕਿ ਦੁਆਰੇ ਪੈਰਾਂ ਤੇ ਖੜੇ ਹੋਣ ਤੇ ਬਹੁਤ ਸੂ ਦੁਕਾਨਦਾਰ ਦੀ ਗੱਲ ਨਹੀਂ ਕੀਤੀ ਜਾ ਰਹੀ ਜੀ ਕਿਸੇ ਵੀ ਸੰਸਥਾ ਬਣੀ ਹੋਈ ਜੀ ਕਿਸੇ ਵੀ ਲੀਡਰ ਬਣੀ ਹੋਈ ਜੀ ਸਾਰੇ ਲੋਕ ਜਿਹੜੇ ਕਿਸਾਨੀ ਵੱਲ ਨੂੰ ਜਾ ਰਹੇ ਆ ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਛੋਟੇ ਜਿਹੜੇ ਦੁਕਾਨਦਾਰ ਸੀ ਪਿੰਡਾਂ ਦੇ ਵਿੱਚ ਉਹਨਾਂ ਤੋਂ ਵੀ بڑا ਇਨਸਾਨ ਹੋ ਜਾਊਗਾ ਤੇ ਉਹਨਾਂ ਦੀ ਕੋਈ ਵੀ ਬੰਦਾ ਗੱਲ ਨਹੀਂ ਕਰਦੇ ਮੈਂ ਇਸੇ ਕਰਕੇ ਹੀ ਇਹ ਪੈਸਾ ਇਕੱਠਾ ਕਰ ਰਹੇ ਆ ਜੀ ਹਰ ਲੋਕ ਜਦੋਂ ਇੱਕ ਆਪਾਂ ਪਿੰਡ ਅਡੌਪਟ ਕਰ ਲਿਆ ਉਸ ਪਿੰਡ ਵਿੱਚ ਕੋਈ ਵੀ ਆ ਚਾਹੇ ਚਾਹੇ ਉਹ ਦੁਕਾਨਦਾਰਾ ਚਾਹੇ ए बी सी ਕੋਈ ਵੀ ਬੰਦਾ ਚਾਹੇ ਕੋਈ ਗਰੀਬ ਆ ਚਾਹੇ ਕੋਈ ਦਿਹਾੜੀ ਕਰਦਾ ਚਾਹੇ ਕੋਈ ਵੀ ਆ ਹਰ ਇੱਕ ਦੀ ਮਦਦ ਕਰਾਂਗੇ ਘਰ ਘਰ ਜਾ ਕੇ ਕਰਾਂਗੇ ਇਨਸ਼ਾਅੱਲਾ ਠੀਕ ਸਾਡੀ ਪਲੈਨਿੰਗ ਇਹ ਆ